FIR ਰੱਦ ਕਰਨ ਦੀ ਮੰਗ ਵਾਲੀ ਬਾਜਵਾ ਦੀ ਪਟੀਸ਼ਨ ਤੇ ਸਰਕਾਰ ਨੂੰ ਨੋਟਿਸ, ਗ੍ਰਿਫਤਾਰੀ ਤੇ ਵੀ 22 ਅਪ੍ਰੈਲ ਤੱਕ ਰੋਕ। ਬਾਜਵਾ ਦੇ ਮੀਡੀਆ 'ਚ ਬਿਆਨ ਦੇਣ ਤੇ ਵੀ ਪਾਬੰਦੀ। ਨਿੱਜੀ ਟਿੱਪਣੀਆਂ ਨੂੰ ਲੈ ਕੇ ਅਮਨ ਅਰੋੜਾ ਦਾ ਪ੍ਰਤਾਪ ਬਾਜਵਾ ਨੂੰ ਖੁੱਲੀ ਬਹਿਸ ਦਾ ਚੈਲੰਜ। ਬੋਲੇ ਬਾਜਵਾ ਦਿਨ, ਥਾਂ ਅਤੇ ਸਮਾਂ ਤੈਅ ਕਰਨ, ਮੀਡੀਆ ਸਾਹਮਣੇ ਓਪਨ ਡਿਬੇਟ ਕਰਾਂਗੇ। ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਦਾਅਵਾ, News18 ਤੇ ਬੋਲੇ, ਮੇਰੇ ਖਿਲਾਫ ਕੇਸ ਦਰਜ ਕਰਨ ਦੀ ਹੋ ਰਹੀ ਤਿਆਰੀ, NDPS ਦਾ ਪਰਚਾ ਕੱਟ ਕੇ ਮੈਨੂੰ ਵੱਡਾ ਸਮਗਲਰ ਦਿਖਾਉਣ ਦੀ ਹੋਵੇਗੀ ਕੋਸ਼ਿਸ਼। ਅਲਾਇੰਸ ਦੇ ਸਵਾਲ ਤੇ ਐਮਪੀ ਖਾਲਸਾ ਦਾ ਸਿੱਧਾ ਜਵਾਬ, ਕਿਸੇ ਵੀ ਪਾਰਟੀ ਨਾਲ ਨਹੀਂ ਹੋਵੇਗਾ ਗੱਠਜੋੜ, ਅੰਮ੍ਰਿਤਪਾਲ ਦੇ ਨਾਲ ਮਿਲ ਕੇ ਇਕੱਲਿਆਂ ਹੀ ਲੜਾਂਗੇ 2027 ਦੀਆਂ ਚੋਣਾਂ। ਬੰਦੀ ਸਿੱਖਾਂ ਦੇ ਮਾਮਲੇ ਤੇ ਐਸਜੀਪੀਸੀ ਦੀ ਸੁਪਰੀਮ ਕੋਰਟ ਨੂੰ ਅਪੀਲ। ਧਾਮੀ ਬੋਲੇ, ਕੇਂਦਰ ਸਰਕਾਰ ਨੂੰ ਤੁਰੰਤ ਫੈਸਲਾ ਲੈਣ ਦੇ ਦਿਓ ਨਿਰਦੇਸ਼, ਬੰਦੀ ਸਿੱਖਾਂ ਨੂੰ ਰਿਹਾ ਨਾ ਕਰਨਾ ਮਨੁੱਖੀ ਅਧਿਕਾਰਾਂ ਦੀ ਹੈ ਉਲੰਘਣਾ। ਕਪੂਰਥਲਾ ਦੇ ਪਿੰਡ ਸੇਚਾਂ 'ਚ ਗ੍ਰੰਥੀ ਤੇ ਉਸ ਦੀ ਮਾਤਾ ਦੀ ਬੁਰੀ ਤਰ੍ਹਾਂ ਕੁੱਟਮਾਰ, ਗੁਰੂ ਘਰ 'ਚ ਕਾਰ ਖੜੀ ਕਰਨ ਤੋਂ ਮਨਾ ਕਰਨ ਤੇ ਕੁੱਟਿਆ, ਪਿੰਡ ਦੇ ਹੀ 4 ਲੋਕਾਂ ਖਿਲਾਫ ਮਾਮਲਾ ਦਰਜ। ਸੋਨੀਆ ਰਾਹੁਲ ਤੇ ਈਡੀ ਐਕਸ਼ਨ ਨੂੰ ਲੈ ਕੇ ਸਿਆਸੀ ਬਵਾਲ, ਚੰਡੀਗੜ੍ਹ ਸਣੇ ਦੇਸ਼ ਭਰ 'ਚ ਕਾਂਗਰਸ ਦਾ ਪ੍ਰਦਰਸ਼ਨ, ਕੇਂਦਰ ਤੇ ਬਦਲਾਖੋਰੀ ਦੀ ਸਿਆਸਤ ਦਾ ਲਗਾਇਆ ਇਲਜ਼ਾਮ, ਬੀਜੇਪੀ ਦਾ ਨਿਸ਼ਾਨਾ, ਕਿਹਾ ਪੂਰਾ ਗਾਂਧੀ ਪਰਿਵਾਰ ਹੀ ਹੈ ਭ੍ਰਿਸ਼ਟ। ਦਿੱਲੀ 'ਚ ਦੂਜੇ ਦਿਨ ਵੀ ਰਾਬਰਟ ਵਾਡਰਾ ਤੋਂ ਈਡੀ ਦੀ ਪੁੱਛਗਿੱਛ।
50 ਬੰਬ ਆਏ ਨੇ, 18 ਚੱਲੇ, ਅਜੇ 32 ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਿੱਟ ਮਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਅਮਨ ਅਰੋੜਾ ਦੀ, ਜਿਨ੍ਹਾਂ ਨੇ ਲੀਡਰ ਆਫ ਆਪੋਜੀਸ਼ਨ Partap Singh Bajwa ਨੂੰ ਇੱਕ ਵੱਡਾ ਚੈਲੰਜ ਕੀਤਾ ਹੈ। ਅਮਨ ਅਰੋੜਾ ਨੇ ਖੁੱਲੀ ਬਹਿਸ ਦਾ ਚੈਲੰਜ Partap Singh Bajwa CLP leader ਨੂੰ ਦਿੱਤਾ ਹੈ। ਅਮਨ ਅਰੋੜਾ ਨੇ ਕਿਹਾ ਕਿ ਬਾਜਵਾ ਦਿਨ, ਥਾਂ ਅਤੇ ਸਮਾਂ ਤੈਅ ਕਰਨ, ਮੀਡੀਆ ਸਾਹਮਣੇ ਅਸੀਂ ਖੁੱਲੀ ਬਹਿਸ ਕਰਾਂਗੇ, ਮੀਡੀਆ ਸਾਹਮਣੇ ਅਸੀਂ ਓਪਨ ਡਿਬੇਟ ਕਰਾਂਗੇ। ਬਾਜਵਾ ਨੇ ਮੇਰੇ ਤੇ ਨਿੱਜੀ ਟਿੱਪਣੀਆਂ ਕੀਤੀਆਂ ਨੇ, ਮੈਂ ਅੱਜ ਤੱਕ ਕਿਸੇ ਤੇ ਕੋਈ ਵੀ ਨਿੱਜੀ ਟਿੱਪਣੀ ਨਹੀਂ ਕੀਤਾ। ਬਾਜਵਾ ਜੀ ਦੱਸਣ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ, ਪੰਜਾਬ ਦੇ ਲੋਕਾਂ ਨੂੰ ਮਿਸਲੀਡ ਕਿਉਂ ਕੀਤਾ। ਬਾਜਵਾ ਆਪਣੇ 32 ਬੰਬਾਂ ਵਾਲੇ ਬਿਆਨ ਤੇ ਮੁਆਫੀ ਮੰਗਣ। ਪ੍ਰਤਾਪ ਸਿੰਘ ਬਾਜਵਾ ਤੇ ਹਮਲਾਵਰ ਨੇ ਅਮਨ ਅਰੋੜਾ, ਕਿਉਂਕਿ ਇੱਕ ਸਟੇਟਮੈਂਟ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ News18 ਦੇ ਖਾਸ ਸ਼ੋਅ ਨਿਊਜ਼ ਰੂਮ ਕਟਹਿਰਾ 'ਚ ਦਿੱਤੀ ਗਈ ਸੀ ਕਿ ਪੰਜਾਬ 'ਚ 50 ਬੰਬ ਆਏ ਨੇ, 18 ਚੱਲ ਗਏ ਨੇ, 32 ਹਲੇ ਚੱਲਨੇ ਬਾਕੀ ਨੇ। ਪਤਾ ਨਹੀਂ ਸੀਐਮ ਭਗਵੰਤ ਮਾਨ ਨੂੰ ਇਸ ਬਾਰੇ ਪਤਾ ਹੈ ਨਹੀਂ ਪਤਾ ਹੈ। ਅਗਲੇ ਹੀ ਦਿਨ ਐਤਵਾਰ ਦੇ ਦਿਨ ਉਹਨਾਂ ਤੇ FIR ਦਰਜ ਕਰਵਾਈ ਜਾਂਦੀ ਹੈ। 6:30 ਵਜੇ ਇੱਕ ਕਾਂਸਟੇਬਲ ਦੇ ਪੂਰੀ ਸ਼ਿਕਾਇਤ ਤੋਂ ਬਾਅਦ ਜਿਸ ਨੂੰ ਲੈ ਕੇ ਸਿਆਸੀ ਬਵਾਲ ਮਚਿਆ ਹੋਇਆ, ਪੂਰਾ ਮਾਮਲਾ ਹਾਈ ਕੋਰਟ ਤੱਕ ਵੀ ਪਹੁੰਚ ਗਿਆ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਅਪੀਲ ਕੀਤੀ ਹੈ, ਪਟੀਸ਼ਨ ਪਾਈ ਹੈ ਹਾਈ ਕੋਰਟ 'ਚ ਕਿ ਉਹਨਾਂ ਦੇ ਖਿਲਾਫ ਜੋ FIR ਦਰਜ ਕੀਤੀ ਗਈ ਹੈ ਉਸ ਨੂੰ ਰੱਦ ਕੀਤਾ ਜਾਏ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਸਿਰਫ ਬਾਜਵਾ ਤੋਂ ਸੋਰਸ ਪੁੱਛ ਰਹੇ ਹਾਂ ਕਿ ਸਾਨੂੰ ਸੋਰਸ ਦੱਸੋ, ਬਾਜਵਾ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ ਐਡੀ ਵੱਡੀ ਇਨਫੋਰਮੇਸ਼ਨ ਕਿੱਥੋਂ ਮਿਲੀ ਹੈ, ਉਹਨਾਂ ਦਾ ਸੋਰਸ ਕੀ ਹੈ। ਬੀਤੇ ਕੱਲ ਕਿਸ ਤਰੀਕੇ ਨਾਲ ਅਸੀਂ ਵੇਖਿਆ ਸੀ ਕਿ ਫੇਜ਼ 7 ਜੋ ਸਾਈਬਰ ਥਾਣਾ ਹੈ ਉੱਥੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਸੀ, ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਮੌਜੂਦ ਸੀ। ਹਾਲਾਂਕਿ ਅੰਦਰ ਜਾਣ ਦੀ ਪਰਮਿਸ਼ਨ ਕਿਸੇ ਨੂੰ ਨਹੀਂ ਦਿੱਤੀ ਗਈ ਸੀ, ਪਰ 5 ਤੋਂ 6 ਘੰਟੇ ਪ੍ਰਤਾਪ ਸਿੰਘ ਬਾਜਵਾ ਤੋਂ ਸਵਾਲ ਜਵਾਬ ਕੀਤੇ ਗਏ ਸੀ ਤੇ ਅੱਜ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਵੀ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਈ ਸੀ। ਇਸ ਪੂਰੇ ਮਾਮਲੇ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ 22 ਤਰੀਕ ਤੱਕ ਜਵਾਬ ਮੰਗਿਆ ਗਿਆ। ਫਿਲਹਾਲ 22 ਤਰੀਕ ਤੱਕ ਜੋ ਪੁਲਿਸ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਗ੍ਰਿਫਤਾਰ ਨਹੀਂ ਕਰ ਸਕੇਗੀ। ਤੇ ਹੁਣ ਪ੍ਰੈਸ ਕਾਨਫਰੰਸ ਕੁਝ ਦੇਰ ਪਹਿਲਾਂ ਹੀ ਅਮਨ ਅਰੋੜਾ ਦੇ ਵੱਲੋਂ ਕੀਤੀ ਗਈ। ਪ੍ਰਤਾਪ ਸਿੰਘ ਬਾਜਵਾ ਨੂੰ ਇੱਕ ਵੱਡਾ ਚੈਲੰਜ, ਸਿੱਧਾ ਚੈਲੰਜ ਦਿੰਦੇ ਹੋਏ ਨਜ਼ਰ ਆਏ ਕਿ ਥਾਂ ਸਮਾਂ ਸਾਨੂੰ ਦੱਸੋ, ਮੀਡੀਆ ਦੇ ਸਾਹਮਣੇ ਅਸੀਂ ਓਪਨ ਡਿਬੇਟ ਕਰਾਂਗੇ।
ਮਾਨ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਭਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ ਉਸ ਘਰ ਤੇ ਕੀ ਬੀਤਦੀ। ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪ੍ਰਧਾਨ ਨੇ, ਮੈਨੂੰ ਬੜਾ ਅਫਸੋਸ ਹੈ, ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ। ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ, ਮੈਂ ਇਸ ਅਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜਾ ਜਿਹਾ ਆਪਣੇ ਘਰ ਵੱਲ ਵੀ, ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈਂ, ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ ਉਹਦਾ ਕਾਰਨ ਕੀ ਸੀ। ਤੋ ਇਸ ਗੱਲ ਕਾਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀਦੀ। ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ, ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ।
ਕਿ 1990, 91, 92 ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਘਾ ਅੱਤਵਾਦੀ ਮਨਜੀਤ ਸਿੰਘ, ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ, ਉਹ ਯਾਦ ਹੈ ਕਿ ਨਹੀਂ ਯਾਦ? ਕੀ ਮਨਜੀਤ ਸਿੰਘ ਅੱਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਾਦੀਆਂ ਦਾ, ਉਹਨੂੰ ਡਾਕਟਰ ਵੀ ਕਹਿੰਦੇ ਸੀਗੇ। ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ? ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ 91 ਦੇ ਵਿੱਚ ਕੀਤੀ ਗਈ ਤੇ ਉਸ ਇੰਟਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ, ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ? ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ-ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟੌਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ, ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ? ਕੀ ਬਾਜਵਾ ਸਾਹਿਬ ਤੁਸੀਂ 23 ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਂ ਤਾਂ ਅਖਬਾਰਾਂ 'ਚੋਂ ਪੜ੍ਹੀ ਪੜ੍ਹਾਈ ਗੱਲ ਬੋਲਤੀ, ਮੈਂ ਤੁਹਾਨੂੰ ਯਾਦ ਕਰਾਉਣਾ, ਤੁਸੀਂ ਤਾਂ ਅਖਬਾਰਾਂ 'ਚੋਂ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ। ਦੇਸ਼ ਦੇ ਉੱਘੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ 23 ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ, ਐਂਬੈਸਡਰ ਕਾਰ ਲੁਕੋਈ ਗਈ ਸੀਗੀ, ਤੇ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ-ਕੌਣ ਸੀਗਾ, ਕੀ ਬਾਜਵਾ ਸਾਹਿਬ ਉਹ ਵੀ ਭੁੱਲ ਗਏ ਤੁਸੀਂ? ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ, ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ-ਕੌਣ ਦੋ ਵਾਰੀ ਚੱਕ ਕੇ ਇੰਟਰੋਗੇਟ ਕੀਤਾ ਗਿਆ ਤੇ ਉਹਨਾਂ ਦੀਆਂ ਬਿਨਾਂ ਕੱਪੜਿਆਂ ਦੀਆਂ ਫੋਟੋ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ, ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਔਰ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪਰਦਾ ਪਾਉਣ ਦੇ ਲਈ, ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬੇਅੰਤ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਵਾ ਸਾਹਿਬ, ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ? ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ, ਇਹ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ। ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ, ਤੇ ਇਸ ਕਰਕੇ ਪਰਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ। ਸੋ ਮੈਂ ਪਹਿਲਾਂ ਅੱਜ ਵੀ ਕਹਿੰਦਾ ਤੇ ਗਾਂਹ ਨੂੰ ਵੀ ਕਹੂੰਗਾ, ਮੈਂ ਕਦੇ ਨਿੱਜੀ ਤੂੰ ਤੜਾਂ ਦੇ ਵਿੱਚ ਪਿਆ ਨਹੀਂ ਹੈਗਾ, ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ। ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ, ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਥਾਂ ਵੀ ਤੁਹਾਡੀ, ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਔਰ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ 5 ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ ਅਮਨ ਅਰੋੜਾ ਨਾ ਕਿਹੋ।
ਸੋ ਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲ ਤੁਸੀਂ ਜਾਣੇ ਚ ਕਹੀ ਹੈ, ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ, ਮੈਨੂੰ ਨਹੀਂ ਪਤਾ। ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦਿਓ। ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦਿਆਂ ਨੂੰ? ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ News18 ਦੇ ਚੈਨਲ ਉੱਪਰ ਬੈਠ ਕੇ ਕਹੀ, ਉਹਦੇ ਬਾਰੇ ਤੁਸੀਂ ਮਾਫੀ ਮੰਗੋ, ਆਪਦੀ ਐਕਸਪਲੇਨੇਸ਼ਨ ਦਿਓ।
22 ਅਪ੍ਰੈਲ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾਈ ਗਈ ਹੈ। ਹਾਈ ਕੋਰਟ ਨੇ ਦਰਅਸਲ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਇਸ ਪੂਰੇ ਮਾਮਲੇ ਤੇ ਜਵਾਬ ਮੰਗਿਆ ਹੈ। ਮਾਮਲੇ ਸੰਬੰਧੀ ਬਾਜਵਾ ਦੇ ਮੀਡੀਆ 'ਚ ਬਿਆਨ ਦੇਣ ਤੇ ਵੀ ਰੋਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਲਗਾਈ ਗਈ ਹੈ। ਪੁਲਿਸ ਜਾਂਚ ਸਹਿਯੋਗ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਜਦੋਂ ਵੀ ਪੁਲਿਸ ਬੁਲਾਵੇ ਬਾਜਵਾ ਨੂੰ ਜਾਣਾ ਹੋਵੇਗਾ, ਹਾਈ ਕੋਰਟ ਨੇ ਕਿਹਾ। ਹਾਈ ਕੋਰਟ 'ਚ ਬਾਜਵਾ ਦੇ ਵਕੀਲ ਨੇ ਦਲੀਲ ਦਿੱਤੀ ਕਿ ਅਖਬਾਰ 'ਚ ਛਪੀ ਖਬਰ ਦੇ ਆਧਾਰ ਤੇ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ। ਬਾਜਵਾ ਜਾਂਚ ਸ਼ਾਮਲ ਹੋ ਚੁੱਕੇ ਨੇ। ਮਹਿਲਾ ਕਾਂਸਟੇਬਲ ਦੀ ਸ਼ਿਕਾਇਤ ਤੇ ਬਿਨਾਂ ਤੱਥਾਂ ਦੀ ਜਾਂਚ ਤੇ ਹੀ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਬਾਜਵਾ ਦੇ ਵਕੀਲ ਨੇ ਸਾਰੇ ਤੱਥ ਹਾਈ ਕੋਰਟ ਦੇ ਅੰਦਰ ਰੱਖੇ। ਸਰਕਾਰੀ ਵਕੀਲ ਨੇ ਦੂਸਰੇ ਪਾਸੇ ਕਿਹਾ ਕਿ ਬਾਜਵਾ ਦੇ ਇੰਟਰਵਿਊ 'ਚ ਅਖਬਾਰ ਦਾ ਜ਼ਿਕਰ ਨਹੀਂ ਸੀ। 22 ਅਪ੍ਰੈਲ ਨੂੰ ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਪਟੀਸ਼ਨ 'ਚ ਪ੍ਰਤਾਪ ਸਿੰਘ ਬਾਜਵਾ ਨੇ FIR ਰੱਦ ਕਰਨ ਦੀ ਮੰਗ ਕੀਤੀ ਸੀ। ਬਾਜਵਾ ਨੇ News18 ਤੇ 32 ਬੰਬਾਂ ਵਾਲਾ ਬਿਆਨ ਦਿੱਤਾ ਸੀ।
ਬਾਜਵਾ ਦਾ ਲੀਡਰ ਆਫ the opposition ਦੇ ਖਿਲਾਫ ਜਿਹੜਾ ਪਰਚਾ ਸਾਰੇ ਪੰਜਾਬ ਦੀ ਇੱਕ ਚਰਚਾ ਬਣਿਆ ਹੋਇਆ, ਜਿਹੜਾ ਕਿ ਕੱਲ ਵੀ ਤੁਸੀਂ ਦੇਖਿਆ ਕਿ ਉਹ ਬਿਨਾਂ ਝਿਜਕਚਾਹਟ ਤੋਂ ਮੈਟਰ ਅਸੀਂ ਕੱਲ ਮੈਂਸ਼ਨ ਕੀਤਾ, ਲੇਕਿਨ ਅੱਜ ਉਹ ਸੁਣਵਾਈ ਦੇ ਅਧੀਨ ਸੀਗਾ। ਇਹ 24 ਘੰਟੇ ਦਾ ਸਮਾਂ ਸੀ, ਬਟ ਉਹਨਾਂ ਨੇ ਫਿਰ ਵੀ ਇਹ ਸੋਚਦੇ ਹੋਏ ਆਪਣਾ ਜੋ ਕਮਿਟਮੈਂਟ ਸੀ ਉਹ ਗਏ। ਕੱਲ ਉੱਥੇ 6 ਘੰਟੇ ਗ੍ਰਿਲਿੰਗ ਹੋਈ, 2 ਵਜੇ ਤੋਂ ਲੈ ਕੇ 8:30 ਵਜੇ ਤੱਕ। ਉਹਨਾਂ ਨੇ ਉੱਥੇ ਪੁਲਿਸ ਸਟੇਸ਼ਨ 'ਚ ਉਹਨਾਂ ਨੇ ਜੋ ਉਹਨਾਂ ਨੇ ਕੋਆਪਰੇਟ ਕੀਤਾ, ਜੋ ਉਹਨਾਂ ਨੂੰ ਪੁੱਛਿਆ ਗਿਆ ਉਹ ਦੱਸਿਆ ਗਿਆ। ਜੋ ਸੋਰਸ ਸਾਰੇ ਬਣਾ ਕੇ ਪੁੱਛ ਰਿਹਾ ਕਿ ਸੋਰਸ ਦੱਸੋ, ਉਹਨਾਂ ਨੇ ਸੋਰਸ ਸਾਰੇ ਰਿਵੀਲ ਕਰਤੇ, ਜੋ ਜਿਸ ਬੇਸ ਤੇ ਉਹਨਾਂ ਨੇ ਉਹ ਬਿਆਨ ਦਿੱਤਾ ਸੀਗਾ। ਉਸ ਬਿਆਨ ਬੇਬੁਨਿਆਦ ਬਿਆਨ ਦੇ ਬੇਸ ਤੇ ਜਿਹੜੀ FIR ਹੋਈ ਆ, ਉਹਨੂੰ ਅਸੀਂ ਚੈਲੰਜ ਕੀਤਾ ਸੀ, ਜਿਹੜਾ ਕਿ ਮਾਨਯੋਗ ਹਾਈ ਕੋਰਟ ਨੇ ਅੱਜ ਨੋਟਿਸ ਇਸ਼ੂ ਕਰਦੇ ਹੋਏ ਸਟੇਟ ਨੂੰ ਕਿਹਾ ਕਿ ਇਹਦਾ ਜਵਾਬ ਦੱਸੋ, ਜਿਹੜੇ ਜਿਹੜੇ ਇਸ਼ੂ ਇਹਨਾਂ ਨੇ ਪਟੀਸ਼ਨ 'ਚ ਰੇਜ਼ ਕੀਤੇ ਆ on the maintainability of these sections, whether ਇਹ ਸੈਕਸ਼ਨ ਧਾਰਾਵਾਂ ਤੇ ਇਹ ਸਟੈਂਡ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ।
ਅਰੈਸਟ ਤੇ ਸਟੇ 22 ਤਰੀਕ।
ਅਰੈਸਟ ਤੁਸੀਂ ਤਾਂ ਅਰੈਸਟ ਤੇ
ਹਾਂਜੀ ਹਾਂ, ਕਿਉਂਕਿ ਇਹ ਕੰਪਲੀਟ
ਹਾਂ, main is that only. ਹਾਂ, arrest, he is asked not to arrest him till the next date of hearing. He's been asked not to issue any public statement in this regard.
ਦੇਖੋ, ਸਾਰਾ ਜਿੱਥੇ ਮੁੱਦਾ ਭਖਿਆ ਤੁਹਾਡੇ ਨਿਊਜ਼ ਚੈਨਲ ਤੋਂ ਹੀ ਭਖਿਆ ਹੋਇਆ, ਤਾਂ ਇੱਕ ਬੜਾ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ। ਤੇ ਜਦੋਂ ਮੈਂ ਤੁਹਾਡੇ ਇੰਟਰਵਿਊ ਸੁਣ ਰਿਹਾ ਸੀ ਤਾਂ ਉਹਦੇ ਵਿੱਚ ਜਿਹੜੇ ਤੁਹਾਡੇ ਐਂਕਰ ਸੀ, ਉਹਨਾਂ ਨੇ ਵੀ ਬਾਰ-ਬਾਰ ਸੋਰਸ ਪੁੱਛਿਆ ਸੀ।
ਤੇ ਪੁਲਿਸ ਨੇ ਵੀ, ਸਟੇਟ ਨੇ ਵੀ ਇਹੀ ਚੀਜ਼ ਬਾਰ-ਬਾਰ ਇਹਨਾਂ ਤੋਂ ਪੁੱਛਦੀ ਹੈ, ਤੁਸੀਂ ਇੱਕ ਲੀਡਰ ਆਫ ਆਪੋਜੀਸ਼ਨ ਹੋ, ਤੁਹਾਡਾ ਇੱਕ ਬੜਾ ਵੱਡਾ ਕਨਸਟੀਟਿਊਸ਼ਨ ਪੋਸਟ ਤੁਸੀਂ ਹੋਲਡ ਕਰ ਰਹੇ ਹੋ ਤੇ ਤੁਹਾਡੀ ਸਟੇਟ ਪ੍ਰਤੀ ਡਿਊਟੀ ਬਣਦੀ ਹੈ ਵੀ ਜੇ ਤੁਹਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਹੈਗੀ ਹੈ ਤਾਂ ਉਹ ਇਨਫੋਰਮੇਸ਼ਨ ਨੂੰ ਕਲੀਅਰਲੀ ਸਟੇਟ ਦੇ ਨਾਲ ਸ਼ੇਅਰ ਕਰਨ। ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੈਗੀ। ਹੁਣ ਬਟ ਜੇ ਕੋਈ ਤੁਹਾਡੇ ਕੋਲ ਸੋਰਸ ਹੈ ਹੀ ਨਹੀਂ, ਕੋਈ ਇਨਫੋਰਮੇਸ਼ਨ ਹੈ ਹੀ ਨਹੀਂ, ਐਵੇਂ ਮਨ ਘੜੰਤ ਜਿਵੇਂ ਬਾਕੀ ਗੱਲਾਂ ਕਰਦੇ ਨੇ ਉਵੇਂ ਹੀ ਸਟੇਟਮੈਂਟਸ ਦੇਣੀਆਂ ਨੇ, ਤਾਂ ਉਹ ਆਫੈਂਸ ਬਣਦਾ ਤੇ ਉਹਦੇ ਅੰਡਰ ਹੀ FIR ਕੀਤੀ ਗਈ ਹੈ। ਹੁਣ ਜੇ ਇਹਨਾਂ ਕੋਲ ਹਜੇ ਵੀ ਸੋਰਸ ਹੈ, ਬਾਰ-ਬਾਰ ਇਹੀ ਬੁਲਾ ਕੇ ਪੁੱਛਿਆ ਜਾ ਰਿਹਾ ਸੋਰਸ ਹਜੇ ਵੀ ਦੱਸ ਦਿਓ, ਤਾਂ ਬਟ ਇਹ ਕੋਈ ਜਿਹੜੀ ਹੈ ਕੋਆਪਰੇਟ ਨਹੀਂ ਕਰ ਰਹੇ, ਤਾਂ ਇਸੇ ਕਰਕੇ FIR lodge ਹੋਈ ਹੋਈ ਹੈ।
ਨਹੀਂ, ਉਹਦੇ ਵਿੱਚ ਉਹਨਾਂ ਦੇ ਬਾਜਵਾ ਦੇ ਵਕੀਲਾਂ ਵੱਲੋਂ ਕਿਹਾ ਗਿਆ ਕਿ ਇੱਕ ਲੇਡੀ ਕਾਂਸਟੇਬਲ ਦੀ ਸ਼ਿਕਾਇਤ ਤੇ ਸਿੱਧਾ FIR ਕਰ ਲਈ, 173 ਦਾ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ ਤੇ ਪਲੱਸ ਅਖਬਾਰ 'ਚ ਜਿਹੜੀ ਸਟੇਟਮੈਂਟ ਹੈ ਉਹ ਪਹਿਲਾਂ ਅਖਬਾਰ 'ਚ ਵੀ ਆਈ ਹੋਈ ਹੈ, ਮੈਂ ਆਪਣੇ ਸੋਰਸ ਦੇ ਹਿਸਾਬ ਨਾਲ ਦੱਸਿਆ।
ਦੇਖੋ, ਜਿਹੜਾ ਪ੍ਰੋਸੀਜਰ ਦੀ ਪ੍ਰੋਪਰ ਪ੍ਰੋਸੀਜਰ ਨਾਲ ਫੋਲੋ ਜਿਹੜਾ ਪ੍ਰੋਪਰ ਪ੍ਰੋਸੀਜਰ ਹੈ ਫੋਲੋ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜੀ ਸਟੇਟਮੈਂਟਸ ਜਿਹੜੀ ਵੀ ਲੇਡੀ ਕਾਂਸਟੇਬਲ ਦੇ ਬੇਸ ਦੇ ਉੱਤੇ ਪ੍ਰੋਪਰ ਜਿਹੜਾ ਪ੍ਰੋਵੀਜ਼ਨ ਜਿਹੜੀਆਂ ਉਹਨਾਂ ਦੇ ਅਕੋਰਡਿੰਗਲੀ FIR ਹੋਈ ਹੈ ਤੇ ਪ੍ਰੋਪਰ ਲੀਗਲ FIR ਹੈ। ਤੇ ਇਸ ਤੋਂ ਇਲਾਵਾ ਜਿਹੜੀ ਇਹਨਾਂ ਦੇ ਸੋਰਸ ਦੀ ਗੱਲ ਹੈ ਕਿ ਹਾਂ ਮੇਰੇ ਕੋਲ ਨਿਊਜ਼ ਆਈਟਮ ਦੀ, ਤੁਹਾਡੇ ਵੀ ਇੰਟਰਵਿਊ ਦੇ ਵਿੱਚ ਉਹ ਤੋਂ ਬਾਅਦ ਜਦੋਂ ਉਸ ਇੰਟੈਲੀਜੈਂਸ ਦੇ ਜਾਣ ਤੋਂ ਬਾਅਦ ਇੰਟਰਵਿਊ ਦੇ ਵਿੱਚ ਉਹਦੇ ਵਿੱਚ ਵੀ ਇਹਨਾਂ ਨੇ ਕਿੱਥੇ ਵੀ ਇਹ ਜ਼ਿਕਰ ਨਹੀਂ ਕੀਤਾ ਮੈਂ ਇੱਕ ਨਿਊਜ਼ ਆਰਟੀਕਲ ਦੇ ਬੇਸ ਦੇ ਉੱਤੇ ਕਰ ਰਿਹਾ। ਹੁਣ FIR lodge ਹੋ ਗਈ, ਉਹ ਤੋਂ ਬਚਣ ਦੇ ਲਈ ਹੁਣ ਉਹ ਇੱਕ ਨਿਊਜ਼ ਆਰਟੀਕਲ ਦੇ ਉੱਤੇ ਆ ਗਏ, ਜਦ ਕਿ ਉਹ ਦੋਨੋਂ ਸਟੇਟਮੈਂਟਸ ਟੋਟਲੀ ਡਿਫਰੈਂਟ ਹੈ। ਇਹ ਵੀ ਪੜ੍ਹ ਰਹੇ ਨੇ, ਕੋਰਟ ਨੇ ਵੀ ਇਹ ਚੀਜ਼ ਕਹੀ ਵੀ ਇਹ ਦੋਨੋਂ ਸਟੇਟਮੈਂਟਸ ਡਿਫਰੈਂਟ ਨੇ, ਤਾਂ ਬਟ ਫਿਰ ਵੀ ਚਲੋ ਹੁਣ ਰਿਪਲਾਈ ਲਈ ਟਾਈਮ ਦਿੱਤਾ ਹੋਇਆ, ਅਸੀਂ ਜਿਹੜਾ ਡਿਟੇਲ ਰਿਪਲਾਈ ਫਾਈਲ ਕਰਾਂਗੇ ਤੇ ਨੈਕਸਟ ਡੇਟ ਦੇ ਉੱਤੇ ਕੋਰਟ ਜਿਹੜੀ ਹੈ ਇਹਨੂੰ ਐਂਟਰਟੇਨ ਕਰੇਗੀ।
ਠੀਕ ਹੈ।
ਮੇਰੀ ਬੇਨਤੀ ਸੁਣੋ ਇੱਕ ਮਿੰਟ। ਮੈਂ ਮਸ਼ਕੂਰ ਹਾਂ ਜਿਹੜੀ ਹਾਈ ਕੋਰਟ ਤੋਂ ਰਾਹਤ ਮਿਲੀ ਹੈ, ਬਟ ਕਿਉਂਕਿ ਮੈਟਰ ਸਬ ਜੁਡੀਸ਼ੀਅਲ ਹੈ, ਮੈਂ ਉਹਦੇ ਤੇ ਬਹੁਤੀ ਟਿੱਪਣੀ ਕਰਨਾ ਨਹੀਂ ਚਾਹੁੰਦਾ।
ਤੇ ਸਰ, ਅੱਜ ਈਡੀ ਦਾ ਜਿਸ ਤਰ੍ਹਾਂ ਦੇ ਨਾਲ ਬਾਜਵਾ ਸਾਹਿਬ ਕਿਹਾ ਵੀ ਕੋਈ ਵੱਲੋਂ ਇੱਥੇ ਰੋਕਿਆ ਗਿਆ,
ਹਾਂਜੀ, ਕੋਈ ਗੱਲ ਨਹੀਂ, ਇਹਨਾਂ ਦੇ ਰੋਕਣ ਦੇ ਬਾਵਜੂਦ ਅਸੀਂ ਮੂਵ ਕਰਾਂਗੇ।
ਠੀਕ ਹੈ।
ਤੇ 50 ਬੰਬ ਆਏ ਨੇ, 18 ਚੱਲੇ, ਅਜੇ 32 ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਿੱਟਮਾਣਾ ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਦੀ। ਬਠਿੰਡਾ 'ਚ ਡੱਲੇਵਾਲ ਦੀ ਪੀਸੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ, ਕਿਉਂਕਿ ਸਰਕਟ ਹਾਊਸ 'ਚ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਜ਼ਿਲ੍ਹਾ ਪ੍ਰਸ਼ਾਸਨ ਨੇ ਸਰਕਟ ਹਾਊਸ 'ਚ ਹੋਰ ਮੀਟਿੰਗ ਹੋਣ ਦਾ ਹਵਾਲਾ ਦਿੱਤਾ। ਕਿਸਾਨਾਂ ਨੇ ਸਰਕਟ ਹਾਊਸ ਦੇ ਬਾਹਰ ਹੀ ਡੇਰਾ ਲਗਾ ਲਿਆ ਹੈ ਤੇ ਬਠਿੰਡਾ 'ਚ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ, ਉਸ ਨੂੰ ਲੈ ਕੇ ਪਹਿਲਾਂ ਹੀ ਵਿਵਾਦ ਛਿੜ ਗਿਆ, ਕਿਉਂਕਿ ਸਰਕਟ ਹਾਊਸ 'ਚ ਪ੍ਰੈਸ ਕਾਨਫਰੰਸ ਰੱਖੀ ਹੋਈ ਸੀ। ਜ਼ਿਲ੍ਹਾ ਪ੍ਰਸ਼ਾਸਨ ਨੇ ਸਰਕਟ ਹਾਊਸ 'ਚ ਕਿਹਾ ਕਿ ਕੋਈ ਹੋਰ ਮੀਟਿੰਗ ਹੋਣੀ ਹੈ, ਕੋਈ ਹੋਰ ਮੀਟਿੰਗ ਦਾ ਹਵਾਲਾ ਦਿੱਤਾ ਗਿਆ ਤੇ ਹੁਣ ਕਿਸਾਨਾਂ ਨੇ ਸਰਕਟ ਹਾਊਸ ਦੇ ਬਾਹਰ ਹੀ ਡੇਰਾ ਲਗਾ ਲਿਆ ਹੈ। ਤੇ ਤਮਾਮ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਕਿਸਾਨ ਆਗੂ ਬੈਠੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਵੀ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਵੱਲੋਂ ਆਪਣਾ ਮਰਨ ਵਰਤ ਜੋ ਹੈ ਭੁੱਖ ਹੜਤਾਲ ਖਤਮ ਕੀਤੀ ਗਈ ਤੇ ਹੁਣ ਜੋ ਹੈ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਣੀ ਸੀ, ਪਰ ਪ੍ਰੈਸ ਕਾਨਫਰੰਸ ਨਹੀਂ ਹੋ ਸਕੀ ਸਰਕਟ ਹਾਊਸ, ਜਿਸ ਨੂੰ ਲੈ ਕੇ ਹੁਣ ਕਿਤਨਾ ਕਿਤੇ ਡੇਰਾ ਸਰਕਟ ਹਾਊਸ ਦੇ ਬਾਹਰ ਹੀ ਲਗਾ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ।
ਸੂਰਜ ਪਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਡਿਟੇਲ ਚ ਜਾਨਣਾ ਚਾਹਾਂਗੇ ਮੌਕੇ ਤੇ ਕੀ ਕੁਝ ਹੋਇਆ ਤੇ ਹੁਣੇ ਵੀ ਕਿਉਂਕਿ ਕਿਸਾਨ ਡੇਰਾ ਲਗਾ ਕੇ ਬੈਠੇ ਹੋਏ ਨੇ।
ਬਿਲਕੁਲ, ਸਭ ਤੋਂ ਪਹਿਲਾਂ ਤੁਹਾਨੂੰ ਅਪਡੇਟ ਦੇ ਰਹੇ ਇਸ ਖਬਰ ਦੇ ਵਿੱਚ ਕਿ ਹੁਣ ਤੋਂ ਕੁਝ ਅੱਧਾ ਮਿੰਟ ਜਾਂ 1 ਮਿੰਟ ਪਹਿਲਾਂ ਜਿਹੜੀ ਕਾਨਫਰੰਸ ਹੈ ਉਹ ਪ੍ਰਸ਼ਾਸਨ ਕਰਾਉਣ ਵਾਸਤੇ ਐਗਰੀ ਹੋ ਗਿਆ ਔਰ ਸਰਕਟ ਹਾਊਸ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਹੈ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਡੱਲੇਵਾਲ ਜਦੋਂ ਪ੍ਰੈਸ ਕਾਨਫਰੰਸ ਕਰਨ ਨੂੰ ਲੈ ਕੇ ਕੱਲ ਦਾ ਮੀਡੀਆ ਨੂੰ ਮੈਸੇਜ ਲੱਗਿਆ ਸੀ, ਪਰ ਕਿਤੇ ਨਾ ਕਿਤੇ ਆ ਕੇ ਜਾਂ ਮਿਸ ਕਮਿਊਨੀਕੇਸ਼ਨ ਰਹਿ ਗਿਆ, ਗਾਇਬ ਰਹਿ ਗਿਆ। ਉਧਰੋਂ ਪ੍ਰਸ਼ਾਸਨ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਇਸ ਜਗ੍ਹਾ ਦੇ ਉੱਪਰ ਪਹਿਲਾਂ ਜਿਹੜੇ ਕੁਝ ਲੋਕ ਨੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਔਰ ਹਵਾਲਾ ਇਹ ਦਿੱਤਾ ਗਿਆ ਕਿ ਜਿਹੜਾ ਬਠਿੰਡਾ ਦੇ ਮੇਅਰ ਨੇ ਜਾਂ ਕੁਝ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਆਪਦੀ ਬੈਠ ਕੇ ਗੱਲਬਾਤ ਕਰ ਰਹੇ ਨੇ। ਪਰ ਜਦੋਂ ਦੂਸਰੇ ਪਾਸੇ ਕਿਸਾਨਾਂ ਵੱਲੋਂ ਪ੍ਰੈਸ਼ਰ ਵਾਧਾ ਹੋਇਆ ਤਾਂ ਕਰਕੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਵਿੱਚ ਬਚਾਅ ਦਾ ਰਸਤਾ ਕੱਢਿਆ ਤੇ ਇੱਕ ਖਾਲੀ ਹਾਲ ਦੇ ਵਿੱਚ ਇਹਨਾਂ ਨੂੰ ਬਿਠਾ ਕੇ ਔਰ ਕਾਨਫਰੰਸ ਜਿਹੜੀ ਸਟਾਰਟ ਹੋ ਗਈ ਹੈ ਔਰ ਆਪਦੇ ਜਿਹੜੇ ਜੋ ਵੀ ਉਹਨਾਂ ਨੇ ਫੈਕਟ ਰੱਖਣੇ ਸੀਗੇ ਡੱਲੇਵਾਲ ਸਾਹਿਬ ਉਹ ਰੱਖ ਰਹੇ ਨੇ। ਔਰ ਪਹਿਲਾਂ ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇਸ ਤਰ੍ਹਾਂ ਦੀ ਸਥਿਤੀ ਬਣ ਗਈ ਸੀ ਕਿ ਡੱਲੇਵਾਲ ਖੁਦ ਆਪਦੇ ਬੰਦਿਆਂ ਦੇ ਨਾਲ ਜਾ ਕੇ ਸਰਕਟ ਹਾਊਸ ਦੇ ਵਿੱਚ ਕਮਰੇ ਵਿੱਚ ਬੈਠ ਗਏ ਸੀਗੇ, ਪਰ ਕਿਤੇ ਨਾ ਕਿਤੇ ਜਾ ਕੇ ਵਿੱਚ ਬਚਾਅ ਦਾ ਰਸਤਾ ਪ੍ਰਸ਼ਾਸਨ ਨੇ ਕੱਢ ਕੇ ਉਹਨਾਂ ਨੂੰ ਇੱਕ ਖੁੱਲੇ ਰੂਮ ਦੇ ਵਿੱਚ ਬਿਠਾ ਕੇ, ਹਾਲਾਂਕਿ ਜਿਸ ਜਗ੍ਹਾ ਤੇ ਕਾਨਫਰੰਸ ਹੋਣੀ ਸੀ ਉਸ ਜਗ੍ਹਾ ਤੇ ਕਾਨਫਰੰਸ ਨਹੀਂ ਹੋ ਸਕੀ ਹੈ ਕਿਉਂਕਿ ਬਕਾਇਦਾ ਉੱਥੇ ਚੇਅਰ ਲੱਗੀਆਂ ਨੇ, ਕਾਨਫਰੰਸ ਹਾਲ ਲੱਗਿਆ, ਪਰ ਪ੍ਰਸ਼ਾਸਨ ਨੇ ਬਿਗਲਾ ਰਸਤਾ ਕੱਢਿਆ ਹੈ ਔਰ ਫਰਸ਼ ਦੇ ਉੱਪਰ ਹੀ ਜਿਹੜੇ ਸੋਫੇ ਲੱਗੇ ਹੋਏ ਨੇ ਉਸ ਜਗ੍ਹਾ ਦੇ ਉੱਪਰ ਬਿਠਾ ਕੇ ਡੱਲੇਵਾਲ ਨੂੰ ਕਾਨਫਰੰਸ ਹੈ ਜਿਹੜੀ ਉਹ ਸਟਾਰਟ ਹੋ ਗਈ ਹੈ ਜੀ।
ਸੂਰਜ ਜੀ, ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਸ਼ੁਰੂ ਹੋ ਚੁੱਕੀ ਹੈ, ਕਿਸ ਅਹਿਮ ਇਸ਼ੂ ਤੇ ਆ ਪੂਰੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ? ਕਿ ਆਉਂਦੀ 4 ਮਈ ਦੀ ਮੀਟਿੰਗ ਨੂੰ ਲੈ ਕੇ ਆ ਪੂਰੀ ਕਾਨਫਰੰਸ ਹੈ?
ਦੇਖੋ, ਕਾਨਫਰੰਸ ਅਜੇ ਸਟਾਰਟ ਹੋਈ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਮੀਡੀਆ ਦੇ ਕੋਲ ਸੀ ਕਿ ਡਰੱਗਸ ਕਿਤੇ ਨਾ ਕਿਤੇ ਵੱਡਾ ਮੁੱਦਾ ਔਰ ਡਰੱਗਸ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਕਾਨਫਰੰਸ ਦਾ ਫੋਕਸ ਰਹੇਗਾ ਔਰ ਦੂਸਰੇ ਪਾਸੇ ਕਿਸਾਨਾਂ ਦੀ ਡਿਮਾਂਡਾਂ ਵਾਲੀ ਗੱਲ ਤਾਂ ਜਿਹੜੀ ਵਿੱਚ ਹੈਗੀ ਹੈਗੀ ਹੈ, ਪਰ ਕਿਤੇ ਨਾ ਕਿਤੇ ਮੇਨ ਜਿਹੜਾ ਇਸ ਦਾ ਜਿਹੜਾ ਟਾਰਗੇਟ ਸੀਗਾ ਉਹ ਡਰੱਗਸ ਨੂੰ ਲੈ ਕੇ ਕੀਤਾ ਜਾ ਰਿਹਾ ਕਿ ਡਰੱਗਸ ਨੂੰ ਲੈ ਕੇ ਆਖਿਰਕਾਰ ਕੀ ਪਲਾਨ ਹੈ, ਕਿਸ ਤਰ੍ਹਾਂ ਦਾ ਐਕਸ਼ਨ ਹੋ ਸਕਦਾ ਜਾਂ ਕੀ ਹੋਣਾ ਚਾਹੀਦਾ ਹੈ। ਤਮਾਮ ਇਹਨਾਂ ਚੀਜ਼ਾਂ ਲੈ ਕੇ ਕਾਨਫਰੰਸ ਹੈ ਜਿਹੜੀ ਉਹ ਅੰਦਰ ਚੱਲ ਰਹੀ ਹੈ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੂਰਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਵਿਵਾਦ ਤੋਂ ਬਾਅਦ ਡੱਲੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਕਿ ਮੇਰੇ ਸਹਿਯੋਗੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪ੍ਰੈਸ ਕਾਨਫਰੰਸ ਕੁਝ ਹੀ ਮਿੰਟਾਂ ਪਹਿਲੇ ਸਟਾਰਟ ਹੋ ਚੁੱਕੀ ਹੈ, ਪ੍ਰਸ਼ਾਸਨ ਨਾਲ ਸਹਿਮਤੀ ਹੋ ਗਈ ਹੈ, ਇੱਕ ਖਾਲੀ ਕਮਰਾ, ਇੱਕ ਖਾਲੀ ਹਾਲ ਦਿੱਤਾ ਗਿਆ ਹੈ ਤੇ ਉੱਥੇ ਆ ਪੂਰੀ ਮੀਟਿੰਗ ਜੋ ਹੈ ਪ੍ਰੈਸ ਕਾਨਫਰੰਸ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤੀ ਜਾ ਰਹੀ ਹੈ। ਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੰਤਰੀ ਹਰਜੋਤ ਬੈਂਸ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਧਾਰਮਿਕ ਮਸਲਾ ਵਿਧਾਨ ਸਭਾ 'ਚ ਚੁੱਕਣਾ ਗਲਤ ਹੈ, ਗੁਰਦੁਆਰਿਆਂ ਦਾ ਪ੍ਰਬੰਧ ਐਸਜੀਪੀਸੀ ਨੇ ਹੀ ਦੇਖਣਾ ਹੈ, ਧਾਰਮਿਕ ਫੈਸਲਿਆਂ ਦਾ ਅਧਿਕਾਰ ਐਸਜੀਪੀਸੀ ਨੂੰ ਹੈ, ਸਰਕਾਰ ਨੂੰ ਨਹੀਂ ਹੈ। ਦਰਅਸਲ ਜੋ ਜਥੇਦਾਰਾਂ ਨੂੰ ਕਿਸ ਤਰੀਕੇ ਨਾਲ ਸੇਵਾ ਮੁਕਤ ਕੀਤਾ ਗਿਆ ਸੀ, ਪੂਰਾ ਮੁੱਦਾ ਮਸਲਾ ਹਰਜੋਤ ਬੈਂਸ ਨੇ ਵਿਧਾਨ ਸਭਾ 'ਚ ਚੁੱਕਿਆ ਸੀ, ਜਿਸ ਨੂੰ ਲੈ ਕੇ ਹਾਲ ਹੀ 'ਚ ਅਸੀਂ ਵੇਖਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਜੋ ਜਥੇਦਾਰ ਸਾਹਿਬ ਨੇ ਗਿਆਨੀ ਕੁਲਦੀਪ ਸਿੰਘ, ਉਹਨਾਂ ਦੇ ਨਾਲ ਵੀ ਇੱਕ ਬਹਿਸਬਾਜ਼ੀ ਦੀ ਆਡੀਓ ਵੀਡੀਓ ਕਲਿੱਪ ਸਾਹਮਣੇ ਆਈ ਸੀ। ਤੇ ਹੁਣ ਐਸਜੀਪੀਸੀ ਪ੍ਰਧਾਨ ਨੇ ਵੀ ਮੰਤਰੀ ਹਰਜੋਤ ਬੈਂਸ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਧਾਰਮਿਕ ਮਸਲਾ ਵਿਧਾਨ ਸਭਾ 'ਚ ਚੁੱਕਣਾ ਗਲਤ ਹੈ, ਗੁਰਦੁਆਰਿਆਂ ਦਾ ਪ੍ਰਬੰਧ ਐਸਜੀਪੀਸੀ ਨੇ ਹੀ ਦੇਖਣਾ ਹੈ, ਧਾਰਮਿਕ ਫੈਸਲਿਆਂ ਦਾ ਅਧਿਕਾਰ ਐਸਜੀਪੀਸੀ ਨੂੰ ਹੈ, ਸਰਕਾਰ ਨੂੰ ਨਹੀਂ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਿੱਖਿਆ ਮੰਤਰੀ ਪੰਜਾਬ ਦੇ ਹਰਜੋਤ ਬੈਂਸ ਉਹਨਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਧਾਰਮਿਕ ਮਸਲਾ ਵਿਧਾਨ ਸਭਾ 'ਚ ਚੁੱਕਣਾ ਗਲਤ ਹੈ। ਗੁਰਦੁਆਰਿਆਂ ਦਾ ਪ੍ਰਬੰਧ ਐਸਜੀਪੀਸੀ ਨੇ ਹੀ ਦੇਖਣਾ ਹੈ। ਧਾਰਮਿਕ ਫੈਸਲਿਆਂ ਦਾ ਅਧਿਕਾਰ ਐਸਜੀਪੀਸੀ ਨੂੰ ਹੈ, ਸਰਕਾਰ ਨੂੰ ਨਹੀਂ ਹੈ। ਕਿਉਂਕਿ ਜਦੋਂ ਸੈਸ਼ਨ ਹੋਇਆ ਸੀ ਪੰਜਾਬ ਵਿਧਾਨ ਸਭਾ ਅਸੈਂਬਲੀ ਦਾ ਤੇ ਉਸ ਦੌਰਾਨ ਅੱਜ ਉਹ ਮੁੱਦਾ ਹੈ ਹਰਜੋਤ ਬੈਂਸ ਦੇ ਵੱਲੋਂ ਚੁੱਕਿਆ ਗਿਆ ਸੀ, ਕਿਉਂਕਿ ਉਸ ਦੌਰਾਨ ਐਸਜੀਪੀਸੀ ਦੇ ਵੱਲੋਂ ਜੋ ਜਥੇਦਾਰ ਸੀ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਸੀ ਤੇ ਉਹ ਮਸਲਾ ਵਿਚਾਰਿਆ ਜਾਏ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ। ਦੂਸਰੇ ਪਾਸੇ ਤੇ ਹੁਣ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਅੱਜ ਪੂਰਾ ਜੋ ਮੁੱਦਾ ਵਿਧਾਨ ਸਭਾ 'ਚ ਚੁੱਕਿਆ ਗਿਆ ਸੀ ਆ ਬੇਹੱਦ ਹੀ ਗਲਤ ਹੈ, ਕਿਉਂਕਿ ਗੁਰਦੁਆਰੇ ਦਾ ਪ੍ਰਬੰਧ ਦੇਖਣਾ ਐਸਜੀਪੀਸੀ ਦਾ ਕੰਮ ਹੈ, ਸਰਕਾਰ ਦਾ ਕੰਮ ਨਹੀਂ।
ਦੇਖੋ, ਮੈਂ ਪਹਿਲਾਂ ਵੀ ਕਹਿ ਰਿਹਾ, ਹੁਣ ਕਈ ਵਾਰੀ ਉੱਠਣਗੇ ਵੀ ਹੁਣ ਆਪ ਵਾਲੇ ਪਹਿਲਾਂ ਇਹ ਤਾਂ ਕਲੀਅਰ ਕਰਨ ਵੀ ਉਹ ਧਰਮ ਨੂੰ ਮੰਨਦੇ ਵੀ ਆ। ਪਹਿਲਾਂ ਵੀ ਇਹਨਾਂ ਨੇ ਇੱਕ ਉਦੋਂ ਸਾਡੇ ਮਤਾ ਪਾ ਕੇ ਆਪਣੇ ਅਮੈਂਡਮੈਂਟ ਕੀਤੀ ਸੀ, ਜਿਹਨੂੰ ਅਸੀਂ ਪੂਰੇ ਜ਼ੋਰ ਦੇ ਨਾਲ ਵਿਰੋਧ ਕੀਤਾ ਸੀ। ਇਹ ਸਾਡੀ ਜੁਰਿਸਡਿਕਸ਼ਨ ਹੈ। ਜੇ ਹੁਣ ਮੈਂ ਐਕਸਾਈਜ਼ ਦੀ ਕਹਾਂ ਵੀ ਸ਼੍ਰੋਮਣੀ ਕਮੇਟੀ ਨੇ ਫੈਸਲੇ ਕਰਨੇ ਆ ਜਾਂ ਹੋਰ ਕੋਈ ਫੈਸਲੇ ਲੋਕਲ ਬਾਡੀਜ਼ ਦੇ ਕਰਨੇ ਤੇ ਸ਼੍ਰੋਮਣੀ ਕਮੇਟੀ ਕਰੂਗੀ। ਇਹ ਇੱਕ ਜੁਰਿਸਡਿਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਕਟ ਆ ਤੇ ਉਹ ਪਾਰਲੀਮੈਂਟ 'ਚ ਨਹੀਂ ਡਿਸਕਸ ਹੋਣਾ, ਉਹ ਤਾਂ ਸਾਡੇ ਕੋਲ ਸ਼੍ਰੋਮਣੀ ਕਮੇਟੀ ਆਪਣੇ ਪਈ ਆ ਜਿਹੜੀ ਇਹ ਸਾਰੇ ਫੈਸਲੇ ਕਰਦੀ ਆ। ਸੋ ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਇਦਾਂ ਦੇ ਜਿਹੜੇ ਵਿਵਾਦਕ ਤੌਰ ਤੇ ਨਹੀਂ ਮੈਂ ਕਹਿ ਸਕਦਾ, ਕੋਈ ਅਧਿਕਾਰ ਹੀ ਨਹੀਂ ਉਹਨਾਂ ਨੂੰ, ਉਹਨੂੰ ਆਪਣੇ ਅਸੈਂਬਲੀ ਦੇ ਵਿੱਚ ਚੱਕਣ ਦਾ ਕੋਈ ਅਧਿਕਾਰ ਨਹੀਂ ਤੇ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪ੍ਰਬੰਧ ਕਰ ਰਹੀ ਹੈ।
ਬਹੁਤ ਵਧੀਆ ਕਰ ਰਹੇ ਹੋ। ਤੇ ਦੂਜੀ ਜਿਹੜੀ ਬੇਨਤੀ ਵੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ 'ਚ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ।
ਗੁਰਪਤਵੰਤ ਸਿੰਘ ਪੰਨੂ ਦੀ ਧਮਕੀ ਤੇ ਆਮ ਆਦਮੀ ਪਾਰਟੀ ਵਿਧਾਇਕ ਕੁਲਵੰਤ ਸਿੱਧੂ ਨੇ ਕਿਹਾ ਹੈ ਕਿ ਧਮਕੀ ਬਾਰੇ ਮੈਨੂੰ ਮੀਡੀਆ ਤੋਂ ਪਤਾ ਲੱਗਿਆ ਹੈ, ਮੈਨੂੰ ਕੋਈ ਵੀ ਡਰ ਨਹੀਂ ਹੈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਨੇ। ਦਰਅਸਲ ਪਿਛਲੇ ਦਿਨੀ ਕੁਲਵੰਤ ਸਿੰਘ ਰਾਈਫਲ ਲੈ ਕੇ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਦੇ ਹੋਏ ਦਿਖੇ ਸਨ ਤੇ ਆ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਗੁਰਪਤਵੰਤ ਸਿੰਘ ਪੰਨੂ ਨੇ ਵਿਧਾਇਕ ਜੋ ਨੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੱਧੂ ਉਹਨਾਂ ਨੂੰ ਧਮਕੀ ਦਿੱਤੀ ਹੈ। ਤੇ ਹੁਣ ਕੁਲਵੰਤ ਸਿੱਧੂ ਨੇ ਕਿਹਾ ਹੈ ਕਿ ਧਮਕੀ ਬਾਰੇ ਮੈਨੂੰ ਮੀਡੀਆ ਤੋਂ ਪਤਾ ਲੱਗਿਆ, ਮੈਨੂੰ ਕੋਈ ਵੀ ਡਰ ਨਹੀਂ ਹੈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਨੇ। ਪਿਛਲੇ ਦਿਨੀ ਕੁਲਵੰਤ ਸਿੰਘ ਸਿੱਧੂ ਰਾਈਫਲ ਲੈ ਕੇ ਪਹੁੰਚੇ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਨ ਦੇ ਲਈ।
ਡਾਕਟਰ BR Ambedkar ਜੀ ਦੀ ਪ੍ਰਤਿਮਾ ਤੇ ਬੰਦੂਕ ਲੈ ਕੇ ਰਾਖੀ ਕਰਨ ਦੇ ਮਾਮਲੇ 'ਚ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਇੱਕ ਧਮਕੀ ਮਿਲੀ ਹੈ ਔਰ ਉਸ ਧਮਕੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇੱਕ ਆਡੀਓ ਕਾਲ ਜ਼ਰੀਏ ਜਿਹੜੀ ਹੈ ਧਮਕੀ ਦਿੱਤੀ ਗਈ ਹੈ ਔਰ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ। ਸਿੱਧੂ ਸਾਹਿਬ, ਇੱਕ ਧਮਕੀ ਦਾ ਜ਼ਿਕਰ ਆ ਰਿਹਾ ਹੈ ਕਿ ਤੁਸੀਂ ਇੱਕ ਬੰਦੂਕ ਦੇ ਨਾਲ ਰਾਖੀ ਕਰਦੇ ਹੋ BR Ambedkar ਜੀ ਦੀ ਮੂਰਤੀ ਦੇ ਕੋਲ, ਉਸ ਤੋਂ ਬਾਅਦ ਤੁਹਾਨੂੰ ਧਮਕੀ ਮਿਲਦੀ ਹੈ, ਕੀ ਪੂਰਾ ਮਾਮਲਾ ਕੀ ਹੈ?
ਦੇਖੋ, ਮੈਂ ਅੱਜ BCM school ਦੇ ਜਿਹੜੇ ਨੇ ਫੀਸਾਂ ਨੂੰ ਲੈ ਕੇ ਮਾਪਿਆਂ ਦਾ ਮੈਨੇਜਮੈਂਟ ਨਾਲ ਰੇੜਕਾ ਸੀ, ਤਾਂ ਉੱਥੇ ਗਿਆ ਤਾਂ ਮੈਨੂੰ ਮੀਡੀਆ ਵਾਲੇ ਭਰਾਵਾਂ ਤੋਂ ਪਤਾ ਲੱਗਿਆ ਕਿ ਜਿਹੜੀ ਹੈ ਤੁਹਾਨੂੰ ਕੋਈ ਧਮਕੀ ਆਈ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਨਾ ਮੈਨੂੰ ਕਿਸੇ ਨੇ ਫੋਨ 'ਤੇ ਧਮਕੀ ਦਿੱਤੀ ਹੈ, ਨਾ ਮੈਨੂੰ ਮੇਰੇ ਕੋਈ ਲਿਖਤੀ ਧਮਕੀ ਆਈ ਹੈ। ਇਹ ਕੀ ਧਮਕੀ ਹੈ, ਕੀ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਮੀਡੀਆ ਦੇ ਵਿੱਚ ਹਾਈਲਾਈਟ ਤੋਂ ਹੋਣ ਤੋਂ ਬਾਅਦ DGP ਸਾਹਿਬ ਨਾਲ ਵੀ ਗੱਲ ਹੋਈ ਹੈ, CP ਸਾਹਿਬ ਨਾਲ ਵੀ ਹੋਈ ਹੈ, ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਵੀ ਫੋਨ ਕਰਕੇ ਮੈਨੂੰ ਮਿਲੇ ਨੇ ਆ ਕੇ, ਤੇ ਮੈਂ ਉਹਨਾਂ ਨੇ ਕਿਹਾ ਵੀ ਦੱਸੋ ਤੁਹਾਡੀ ਸੁਰੱਖਿਆ ਦਾ ਕੀ ਪ੍ਰਬੰਧ ਕਰੀਏ। ਤੇ ਮੈਂ ਉਹ ਮੀਡੀਆ ਨੂੰ ਪੁੱਛਿਆ ਵੀ ਉਸ ਧਮਕੀ ਦੇ ਵਿੱਚ ਕੀ ਕਿਹਾ, ਤਾਂ ਜਿਹਦੇ ਵਿੱਚ ਉਹ ਕਹਿੰਦੇ ਸੁਣੇ ਨੇ, ਮੈਨੂੰ ਕੋਈ ਮੈਂ ਆਡੀਓ ਨਹੀਂ ਸੁਣੀ ਕੋਈ, ਜਿਹਦੇ 'ਚ ਉਹਨੇ ਦੱਸਿਆ ਮੀਡੀਆ ਵਾਲੇ ਨੇ ਵੀ ਉਹ ਕਹਿ ਰਹੇ ਨੇ ਵੀ ਤੂੰ ਬੰਦੂਕ ਲੈ ਕੇ ਰੱਖਿਆ ਕਰੀ ਹੈ ਅੰਬੇਦਕਰ ਜੀ ਦੀ ਪ੍ਰਤਿਮਾ ਦੀ, ਤੇ ਤੇਰੀ ਸੁਰੱਖਿਆ ਕੌਣ ਕਰੂ? ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਸੁਰੱਖਿਆ ਬਾਬਾ ਦੀਪ ਸਿੰਘ ਮਹਾਰਾਜ 24 ਘੰਟੇ ਕਰਦੇ ਨੇ। ਨਾ ਮੈਂ ਕਦੇ ਕਿਸੇ ਤੋਂ ਡਰਿਆ ਤੇ ਨਾ ਮੈਨੂੰ ਕੋਈ ਡਰਾ ਸਕਦਾ। ਬਾਬਾ ਜੀ ਦੇ ਵਿੱਚ ਪੂਰਨ ਭਰੋਸਾ, ਆਪਣੇ ਮੁੱਖ ਮੰਤਰੀ 'ਚ ਪੂਰਨ ਭਰੋਸਾ, ਕਿਉਂਕਿ ਅਸੀਂ ਤਾਂ ਨੇਕੀ ਲਈ ਤੁਰੇ ਫਿਰਦੇ ਹਾਂ, ਨੇਕੀ ਲਈ ਕੰਮ ਕਰਦੇ ਹਾਂ।